ਤੇਰਾ ਹੀ ਮੈਂ ਭਰਾ ਦੀ ਫੁੱਲ ਚੜਾਉਣੇ ਜਵਾਨ ਤੇ, ਜਿਹਦਾ ਕਦਰ ਕਰ ਲਿਆ ਰੱਖ ਲਈ, ਨਹੀਂ ਤਾਂ ਮੋੜ ਦੀ। 5000 ਦਾ ਲਿਖਾਈ ਕਰਾ ਲਈ ਜਾਂ ਪਾਲਾ ਖੁਸ਼ ਉਹ ਪਾਲਾ ਹੁਣ ਚੌੜਾ ਹੋ ਗਿਆ ਯਾਰ। ਹੋਰ ਯਾਰ ਹੁਣ ਕੀ ਖੁਸ਼ ਹੋ ਕੇ ਦੇ ਦੇ 5500 ਦਾ ਬੱਕਰਾ ਵਿੱਚ, ਐਵੇਂ ਨਾ ਭਰਾ ਹੈਗਾ ਸਾਡਾ ਮੰਨ ਜਾਏਗਾ।
ਦੋਸਤੋ, ਆਹ ਜਾਨਵਰ ਆ।
ਜਾਂ ਪਾਲਾ ਖੁਸ਼ ਹੋ ਕੇ
ਓਏ ਆਪਾਂ ਕਿਹੜਾ ਵੱਢਣ ਹੱਥੇ ਲੈਣਾ ਭਰਾਵਾ।
ਕੋਈ ਗੱਲ ਰੱਖਣ ਵਾਲਾ ਬੰਦਾ ਪਾਲੂ, ਵੱਢਣ ਵਾਲਾ ਨਹੀਂ ਰੱਖਣ ਵਾਲਾ ਇਹਦਾ।
ਮੈਂ ਕਿਹਾ ਰੱਖਣਾ ਹੱਥੇ ਲਿਆ ਯਾਰ, ਬਸ ਠੀਕ ਆ ਯਾਰ, ਨਾ ਕਰ।
ਜਾਂ ਪਾਲਾ ਖੁਸ਼ ਹੋ ਹੋ ਗਿਆ ਜਾ।
ਓਏ ਠੀਕ ਆ ਯਾਰ,
ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆ ਚੁੱਕੇ ਹਾਂ ਸੂਰੇ ਵਾਲਾ ਬੱਕਰਾ ਮੰਡੀ ਤੇ। ਇਹ ਹਰ ਐਤਵਾਰ ਦੀ ਹਰ ਐਤਵਾਰ ਲੱਗਦੀ ਆ ਤੇ ਇਹਦੇ 'ਚ ਤੁਸੀਂ ਜਿਹੜੇ ਨੰਬਰ ਆ ਉਹ ਦੇਖ ਸਕਦੇ ਹੋ ਬਾਗਾਂ ਦੇ।
ਮਲੋਟ ਜਾ ਕੇ ਵਿਖਾਇਆ ਉਹਨੇ ਮਿਸਤਰੀ ਨੇ, ਮੈਨੂੰ ਕਹਿੰਦਾ ਸਟਾਰਟ ਕਰੋ, ਉਹਨੇ ਹੱਥ ਜਿਹਾ ਲਾਇਆ, ਕਹਿੰਦਾ ਬਈ ਮੈਂ ਕਿਹਾ ਤੈਨੂੰ ਉੱਤੇ ਮੈਂ ਆਖਿਆ ਸੀ ਹੱਥ ਪੈ, ਮੈਂ ਕਿਹਾ ਬਦਲ ਦੇ। ਕਹਿੰਦਾ ਯਾਰ ਆਪਾਂ ਭੁੱਲ ਗਏ।
ਤੇ
ਮੈਂ ਕਿਹਾ ਬਦਲਦਾ ਭਾਈ।
ਕਰਦੇ ਹਾਂ ਬਾਈਆਂ ਨਾਲ ਗੱਲਬਾਤ, ਪੁੱਛਦੇ ਹਾਂ ਬਾਈਆਂ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਚੱਲ ਰਹੀ ਹੈ ਮੰਡੀ ਆਪਣੀ?
ਮੰਡੀ ਬਹੁਤ ਵਧੀਆ ਜੀ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਨੰਬਰ 1 ਤੇ ਮੰਡੀ ਆਪਣੀ ਸੂਰੇ ਵਾਲਾ ਬੱਕਰਾ ਮੰਡੀ।
ਅੱਛਾ ਜੀ, ਤੇ ਨਗ ਨੁਗ ਬਹੁਤ ਆਉਂਦੇ ਆ ਜੀ?
ਬਹੁਤ ਵੱਡੀ ਤਾਦਾਦ ਦੇ ਵਿੱਚ ਨਾਗ ਆਉਂਦੇ ਆ ਜੀ, ਕਾਟੂ ਮਾਲ ਵੀ ਆਉਂਦਾ, pure Barbari, pure Beetal, Barbari cross, Beetal cross, ਕਾਟੂ ਹੈ, ਜਾਣੀ ਕਿ A to Z ਮਾਲ ਪਹੁੰਚਦਾ ਜੀ।
ਵੱਡੇ ਹਰੀਕੇ।
ਕੁੱਕੜ, ਕਬੂਤਰ, ਕੁੱਤੇ, ਉਹ ਅਲੱਗ ਉਹ ਚੀਜ਼ਾਂ ਵੀ ਆਉਂਦੀਆਂ ਜੀ।
ਠੀਕ ਹੈ ਜੀ।
ਹਾਂਜੀ, ਉਹ ਵੀ ਮੇਲੇ ਦਾ ਸ਼ਿੰਗਾਰ ਬਣਦੀਆਂ ਆ ਕੇ।
ਜਿਵੇਂ ਮਰਜ਼ੀ ਕਰ ਲਓ।
ਠੀਕ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਬਾਈ ਜੀ ਆਪਾਂ ਨੂੰ ਮੰਡੀ ਦਾ ਆਉਂਦੇ ਨੂੰ?
ਆਪਾਂ ਨੂੰ 2 ਸਾਲ ਦੇ ਕਰੀਬ ਹੋ ਗਏ ਜੀ।
ਠੀਕ ਹੈ ਜੀ। ਤੇ ਕੋਈ ਦਿੱਕਤ ਜੀ?
ਨਹੀਂ ਜੀ, ਕੋਈ ਦਿੱਕਤ ਨਹੀਂ, ਆਪਾਂ ਨੂੰ ਬਹੁਤ ਵਧੀਆ ਵਪਾਰੀ ਵੀਰਾਂ ਦਾ ਤੇ ਪਾਲੀ ਵੀਰਾਂ ਦਾ ਬਹੁਤ ਵਧੀਆ ਸਹਿਯੋਗ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਇੱਥੇ ਬਾਈ ਜੀ ਚਾਹ ਪਾਣੀ ਦਾ ਕੋਈ ਪ੍ਰਬੰਧ?
ਚਾਹ ਪਾਣੀ ਦਾ, ਲੰਗਰ ਪਾਣੀ ਦਾ, ਸਾਰੇ ਕਾਸੇ ਦਾ, ਦਰਖਤਾਂ ਦੀ ਛਾਂ ਬੱਕਰੀਆਂ ਵਾਸਤੇ, ਆਰਓ ਵਾਲੇ ਪਾਣੀ ਦਾ, ਪੀਣ ਵਾਲੇ ਦਾ, ਬੱਕਰੀਆਂ ਵਾਸਤੇ ਪੀਣ ਵਾਲੇ ਪਾਣੀ ਦਾ ਖਾਸ ਪ੍ਰਬੰਧ ਹੈ ਜੀ।
ਠੀਕ ਹੈ।
ਹਾਂਜੀ
ਤੇ ਆਪਣੇ ਬਾਰੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾਈ ਜੀ?
ਜੀ, ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਆਪਣੀ ਇਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਸੂਰੇ ਵਾਲਾ ਬੱਕਰਾ ਮੰਡੀ ਤੇ ਪਹੁੰਚਿਆ ਕਰੋ। ਹਰ ਐਤਵਾਰ ਦੇ ਐਤਵਾਰ ਲੱਗਦੀ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਅੱਜ ਦੇ ਟਾਈਮ ਦੇ ਵਿੱਚ ਨੰਬਰ 1 ਮੰਡੀ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਹਾਂਜੀ, ਧੰਨਵਾਦ ਬਾਈ ਜੀ ਤੁਹਾਡਾ ਵੀ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਬਾਈ ਜੀ ਪਵਨਦੀਪ ਤੇ ਬਾਈ ਕਾਲਾ, ਅਸੀਂ ਦੋਨੇ ਹੀ ਮੰਡੀ ਲਾਉਣੇ ਆ ਜੀ।
ਅੱਛਾ ਜੀ,
ਬਾਕੀ ਬੈਕ ਸਾਈਡ ਆ, ਬਾਈ ਨੂੰ ਫਲੈਕਸ ਦਿਖਾ ਦਿਓ ਇੱਕ ਵਾਰੀ, ਨੰਬਰ ਆਪਣੇ ਉੱਤੇ ਹੈਗੇ ਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਧੰਨਵਾਦ।
ਮਨਪ੍ਰੀਤ ਇਹਨੂੰ ਕਹੇ ਬਾਈ ਤੂੰ ਸਿੱਧਾ ਗਾਂਹ ਗੇਟ ਹੈਗਾ ਉੱਧਰ ਦੀ ਬਾਹਰ।
ਹਾਂਜੀ ਦੋਸਤੋ, ਆਪਾਂ ਬਾਈਆਂ ਨਾਲ ਗੱਲਬਾਤ ਕੀਤੀ ਆ ਤੇ ਮੰਡੀ ਬਹੁਤ ਹੀ ਭਰਦੀ ਆ। ਆਇਓ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਰੰਗ, ਤੇ ਜੇ ਕੋਈ ਸੌਦਾ ਹੁੰਦਾ ਹੋਇਆ ਉਹ ਵੀ ਦਿਖਾਉਣੇ ਆ। ਇੱਧਰ ਦੋਸਤੋ ਜੂਸ ਦੀਆਂ ਰੇਹੜੀਆਂ ਲੱਗੀਆਂ। ਇੱਧਰ ਦੋਸਤੋ ਵੇਖ ਸਕਦੇ ਹੋ ਤੁਸੀਂ ਕੁਲਚਿਆਂ ਦੀਆਂ ਤੇ ਹੋਰ ਕਾਸੇ ਦੀਆਂ, ਬਰਗਰਾਂ ਬੁਰਗਰਾਂ ਦੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ। ਇੱਥੇ ਖਾਣ ਪੀਣ ਦਾ ਵੈਸੇ ਬਾਈਆਂ ਦਾ ਚਾਹ ਪਾਣੀ ਦਾ ਤੇ ਲੰਗਰ ਦਾ ਵੀ ਬਹੁਤ ਪ੍ਰਬੰਧ ਆ। ਤੇ ਆ ਜਾਓ ਤੁਹਾਨੂੰ ਦਿਖਾਉਣੇ ਆ ਇੱਥੇ ਨਾਲ ਦੀ ਨਾਲ ਬੱਕਰੀ ਕਿੰਨੀ ਕੁ ਭਰਦੀ ਆ। ਇੱਧਰ ਦੇਖ ਸਕਦੇ ਹੋ ਦੋਸਤੋ, ਕੜਕਨਾਥ ਕੁੱਕੜਾਂ ਦੇ ਵੀ ਆਏ ਆ ਤੇ ਬੱਕਰੀਆਂ ਆਈਆਂ।
ਮੈਂ ਕੁਝ ਕਰਤਾ, ਮੈਂ ਹੀ ਕਰਤਾ, ਮੈਂ ਦੂਜਾ ਉਹਨੇ ਕੁਝ ਕਰਤਾ ਨਹੀਂ, ਕੁਝ ਕਰਤਾ ਮੈਂ।
ਤੇ ਦੋਸਤੋ, ਇਹਦਾ ਸੌਦਾ ਹੁੰਦਾ ਗਾ।
ਮੈਂ ਕਾਉ ਵੇਚ ਲਿਆ ਮੱਚ ਹੋਇਆ।
ਦੇਖ ਸਕਦੇ ਹੋ ਤੁਸੀਂ।
ਕਿੰਨੇ ਦੀ? ਕਿੰਨੀ ਦੀ ਦੇਣਾ? ਕਿੰਨੀ ਦੇਣਾ?
3500 ਦੀ ਆਂਦਾ ਤੁਹਾਡਾ।
ਮੈਂ ਜੋ ਦੀ
ਮੈਂ 5300 ਕਿਹਾ।
ਸੰਦਾ ਦਾ ਦੇ ਦੇ ਯਾਰ, ਕੁਛ ਨੀ, ਮੈਂ ਤਾਂ ਦਾਲ ਕਰਾਂ ਮਾਰੀ ਬੰਨੀ ਤੂੰ ਤੇ ਮੈਂ ਵੀ ਨਹੀਂ ਸਾਡੇ ਅਕਾਊਂਟ ਦੇ ਦੇ ਯਾਰ।
ਨਹੀਂ ਯਾਰ, 3500।
ਨਹੀਂ ਦਿੰਦਾ।
ਦੋਸਤੋ, ਸੌਦਾ ਹੋਇਆ ਨਹੀਂ ਬਾਈਆਂ ਦਾ। ਹੋਰ ਕੋਈ ਸੌਦਾ ਹੁੰਦਾ ਤਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਮੇਲੇ ਦੀ ਵੀ ਝਾਤ ਮਰਾ ਦਈਏ ਨਾਲ ਦੀ ਨਾਲ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਬਰਬਰੀ, ਬੀਟਲ, ਕਟਾਊ ਮਾਲ ਇੱਥੇ ਬਾਈਆਂ ਦਾ ਸਾਰਾ ਕੁਝ ਆਉਂਦਾ ਗਾ। ਤੇ ਆਪਾਂ ਸਾਰੇ ਕਹੇ ਦੀ ਝਾਤ ਮਰਾਉਣੇ ਆ, ਤੁਹਾਨੂੰ ਬੱਕਰੀਆਂ ਦਿਖਾਉਣੇ ਆ। ਇੱਥੇ ਜਿਹੜੀਆਂ ਬੀਟਲ ਬੱਕਰੀਆਂ, ਬੋਕ ਆ, ਇਹ ਦੋਸਤੋ ਆਉਂਦੇ ਆ। ਆਜੋ, ਤੁਹਾਨੂੰ ਸਾਰੀਆਂ ਬੱਕਰੀਆਂ ਦਿਖਾਵਾਂਗੇ ਨਾਲ ਨਾਲ। ਮੇਲਾ ਜਿਹੜਾ ਦੋਸਤੋ ਇਹ ਬਹੁਤ ਜ਼ਿਆਦਾ ਭਰਦਾ ਗਾ।
ਬੁੜੀ ਸਿੰਘ।
ਬੁੜੀ ਸਿੰਘ।
ਹਾਂ, ਮੰਗਲਵਾਰ।
ਮੰਗਲਵਾਰ। ਕਿਵੇਂ ਆ bakra mandi ਵਿੱਚ? ਕਿਵੇਂ bakra mandi ਗੁੱਡੀ ਸੰਗਰ ਵਾਲੀ ਸ਼ਨੀਵਾਰ ਲੱਗਦੀ ਹੈ?
ਨਹੀਂ, ਮੰਗਲਵਾਰ।
ਮੰਗਲਵਾਰ ਲੱਗਦੀ ਹੈ।
ਹਾਂਜੀ।
ਤੇ ਕਿੰਨੀ ਕੁ ਭਰਦੀ ਹੈ ਮੰਡੀ ਤੁਹਾਡੀ?
ਪਹਿਲੀ ਵਾਰ ਮੰਡੀ ਲਾ ਰਹੇ ਹਾਂ।
ਪਹਿਲੀ ਵਾਰੀ ਲਾ ਰਹੇ ਹੋ? ਕਿੰਨੀ ਤਰੀਕ ਨੂੰ?
ਇਹ 13 ਤਰੀਕ।
13 ਤਰੀਕ ਨੂੰ। ਠੀਕ ਆ ਬਾਈ ਜੀ, ਬਾਈ ਪਹਿਲੀ ਵਾਰ ਮੰਡੀ ਲਾ ਰਹੇ ਆ 13 ਤਰੀਕ ਨੂੰ, ਦਿਨ ਮੰਗਲਵਾਰ ਨੂੰ, ਗੁੜੀ ਸੰਗਰ ਵਿਖੇ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਬਾਈਆਂ ਦਾ ਸਾਥ ਜ਼ਰੂਰ ਦਿਓ ਯਾਰ। ਜੇ ਕੋਈ ਬਾਈ ਨਵਾਂ ਕੰਮ ਸਟਾਰਟ ਕਰਦਾ ਨਾ ਯਾਰ, ਆਪਾਂ ਬਾਹਰ ਜਾਣ ਨਾਲੋਂ ਜੇ ਕੋਈ ਇੱਥੇ ਬੰਦਾ ਰਹਿ ਕੇ ਕੰਮ ਸਟਾਰਟ ਕਰਦਾ ਤਾਂ ਮੇਰੇ ਹਿਸਾਬ ਨਾਲ ਉਹਦੀ ਮਦਦ ਆ ਜ਼ਰੂਰ ਕਰਨੀ ਬਣਦੀ ਆ। ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਆਹ ਦੇਖ ਸਕਦੇ ਹੋ ਤੁਸੀਂ ਦੋਸਤੋ, ਜਿਹੜੀਆਂ ਬੀਟਲ ਬੱਕਰੀਆਂ ਉਹ ਵੀ ਆਈਆਂ ਹੈਗੀਆਂ। ਤੇ ਵਿੱਚ ਜਿਹੜੇ ਦੋਸਤੋ ਮੇਮਣੇ ਆ ਨਿੱਕੇ ਨਿੱਕੇ, ਉਹ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਦੋਸਤੋ ਬੀਟਲ ਆ, ਦੋਸਤੋ ਬਰਬਰੀ ਆ ਗਈਆਂ। ਬਰਬਰੀ ਬੱਕਰੀਆਂ ਵੀ ਬਹੁਤ ਸੋਹਣੀਆਂ।
ਮਿਲ ਗਿਆ ਕੋਈ ਤੈਨੂੰ ਸੌਦਾ ਤਾਂ ਨਹੀਂ ਲਿਆ?
ਦੋਸਤੋ, ਮਾਲ ਹਜੇ ਆਈ ਜਾਂਦਾ ਗਾ ਤੇ ਵੇਖ ਸਕਦੇ ਹੋ ਤੁਸੀਂ। ਦੋਸਤੋ, ਮਾਲ ਇੱਥੇ ਬਹੁਤ ਹੀ ਜ਼ਿਆਦਾ ਆਉਂਦਾ ਹੈਗਾ।
ਆਪਣੇ ਇੱਥੇ ਬੰਦਾ ਕਿਹੜਾ ਹੁੰਦਾ?
ਹੈ?
ਪੱਟ ਲੈਣੀ ਯਾਰ ਕੋਈ ਨਾ ਕੋਈ। ਕਿਹੜਾ ਬੰਦਾ ਇੱਥੇ ਜਿਹੜਾ ਕਰਾਊਗਾ?
ਯਾਰ ਦਲਾਲ ਵੇਖ ਲਾ ਬਾਈ ਯਾਰ, ਮੈਂ ਤਾਂ ਆਪ ਪਹਿਲੀ ਵਾਰ ਆਇਆ ਅੱਜ ਬਾਹਲੇ ਚਿਰ ਤੋਂ।
ਤੁਸੀਂ ਕੀ ਹੈ ਇੱਥੇ ਵੀਡੀਓ ਬਣਾਈ, ਮੈਂ ਕੀ ਹੈ
ਇੱਥੇ ਇੱਕ ਦੋ ਮੁੰਡੇ ਹੈਗੇ ਆ, ਇੱਕ ਤਾਂ ਹੈਗਾ ਗਾ ਦੂਜਾ।
ਭੋਮਾ ਭਾਲ ਲਓ, ਭੋਮਾ ਛੇਤੀ ਦਵਾ ਦੂ ਸਾਰਿਆਂ ਤੋਂ ਜੇ ਆਇਆ ਹੋਇਆ ਤਾਂ। ਪਤਾ ਨਹੀਂ ਉਹ ਆਇਆ ਕਿ ਨਹੀਂ, ਹਜੇ ਮੈਨੂੰ ਮਿਲਿਆ ਨਹੀਂ ਗਾ।
ਨੰਬਰ ਆਇਆ ਉਹਦਾ?
ਨੰਬਰ ਉਹਦਾ ਹੈਗਾ, ਵੇਖ ਜੀ ਦੋਸਤੋ, ਵੇਖ ਸਕਦੇ ਹੋ ਤੁਸੀਂ ਮੰਡੀ ਬਹੁਤ ਹੀ ਭਰੀ ਆ ਤੇ ਮੰਡੀ ਦੇ ਵਿੱਚ ਦਿੰਦੇ ਆ ਆਪਾਂ ਗੇੜਾ।
ਇਹਨੂੰ ਨਹੀਂ ਪੁੱਛਦਾ ਮੈਂ, ਜਾਂ ਬੱਚਾ ਖਿਲਾ ਦੇ।
ਵਧੀਆ ਵਧੀਆ ਬਾਈ। ਬਾਈ ਕੀ ਹਾਲ ਆ? ਹੋਰ ਠੀਕ ਹੈ ਬਾਈ? ਇੱਥੇ ਹੀ ਆ ਬਾਈ ਯਾਰ, ਇੱਧਰ ਫਿਰਦੇ ਸੀਗੇ ਉਹ। ਹਾਂਜੀ ਦੋਸਤੋ, ਵੇਖ ਸਕਦੇ ਹੋ ਤੁਸੀਂ ਬੱਕਰਾ ਮੰਡੀ ਬਹੁਤ ਹੀ ਜ਼ਿਆਦਾ ਭਰੀ ਆ। ਤੇ
ਭਾਈ ਜੇ ਕਿਸੇ ਦੇ ਨਗਾਂ ਦੀ ਐਂਟਰੀ ਨਹੀਂ ਹੋਈ ਤਾਂ ਐਂਟਰੀ ਕਰਾ ਲਓ ਆਪੋ ਆਪਣੇ ਨਗਾਂ ਦੀ। ਤੇ ਮੂੰਗਫਲੀ ਦੇ ਨੀਰੇ ਦਾ ਭੁੰਡ ਖੜਾ, ਜੇ ਕਿਸੇ ਭਰਾ ਨੇ ਮੂੰਗਫਲੀ ਦਾ ਨੀਰਾ ਲੈਣਾ 1100 ਰੁਪਏ ਦਾ ਕੁਇੰਟਲ ਆ। ਜੇ ਕੋਈ ਭਰਾ ਇਕੱਠਾ ਲਊਗਾ ਤਾਂ ਬਾਈ ਉਹ ਕਹਿੰਦੇ ਅਸੀਂ ਉਹਦੇ ਹਿਸਾਬ ਨਾਲ ਰੇਟ ਕਰ ਦਿਆਂਗੇ ਰੇਟ ਦੇ ਵਿੱਚ।
ਦੱਸਾਂ ਜਦੋਂ ਜਾਣਾ ਨਾ ਉਹ ਐਂ ਕਰ ਵੇਹਣੇ ਆ ਦੋਸਤੋ, ਜੇ ਕੋਈ ਸੌਦਾ ਹੁੰਦਾ ਹੋਇਆ ਤਾਂ ਤੁਹਾਨੂੰ ਦਿਖਾਉਣੇ ਆ ਸੌਦੇ ਦੀ ਵੀਡੀਓ। ਤੇ ਲਓ ਵੀ ਦੋਸਤੋ, ਵੇਖ ਸਕਦੇ ਹੋ ਤੁਸੀਂ ਬੱਕਰੀਆਂ ਬਹੁਤ ਕੁਆਲਿਟੀ ਦੀਆਂ ਹੁੰਦੀਆਂ। ਬਹੁਤ ਹੀ ਦੋਸਤੋ ਜ਼ਿਆਦਾ ਕੁਆਲਿਟੀ ਦੀਆਂ ਬੱਕਰੀਆਂ ਇੱਥੇ ਆਉਂਦੀਆਂ ਤੇ ਮੇਲਾ ਬਹੁਤ ਭਰਦਾ ਹੈਗਾ। ਇੱਧਰ ਬਾਹਰ ਵੀ ਦਿਖਾਉਣੇ ਆ ਤੁਹਾਨੂੰ। ਲਓ ਦੋਸਤੋ, ਸੌਦਾ ਹੁੰਦਾ ਤੇ ਤੁਹਾਨੂੰ ਦਿਖਾਉਣੇ ਆ ਸੌਦਾ।
ਕਰਦਾ ਕੁਛ ਆ ਲਾ ਯਾਰ, 22 ਨੰਬਰ ਆ, ਸਾਰੇ ਹੀ ਫੜਾ ਦਿੰਦਾ ਇੱਕ ਤੇ ਪੈਸੇ।
ਦੱਸੇਗਾ ਤਾਂ ਤੂੰ ਦੱਸ ਦੇ, ਤੂੰ ਉਦੋਂ ਕੁੱਟ ਕੁੱਟ ਕੇ ਹੱਥ ਹੈ।
ਜਾਂ 5500 ਦਾ ਹੋ ਗਿਆ ਲਿਖਾਈ ਆ ਉਧਰ ਜਾਂ ਭੱਜ ਆ ਜਾ।
ਉਹ ਨਹੀਂ ਉਹ ਭਰਾਵਾ, ਨਹੀਂ ਨਹੀਂ, 2-2000 ਦਾ ਥੋੜਾ ਫਰਕ ਹੁੰਦਾ।
ਓ ਹੋ ਗਿਆ ਓਏ। ਹੋਰ ਕੀ ਆ, 7 ਕਿਲੋ ਬੱਚਾ ਨਹੀਂ ਹੁੰਦਾ।
ਨਹੀਂ ਨਹੀਂ, ਨਾ ਨਾ, ਇਹ ਲਿਜਾਣੇ ਕੀ ਹੁੰਦਾ ਹੈਗਾ?
ਜਾ ਹੋ ਗਿਆ, ਜਾ ਹੋ ਗਿਆ, ਪਾਲਾ ਖੁਸ਼ ਹੋ ਗਿਆ। 7 ਕਿਲੋ ਹੁੰਦਾ ਨਹੀਂ,
ਹਾਂ,
ਹੁਣ ਕੀ ਆਣਾ?
ਹੋਰ ਸੁਣਾਈ ਜਾਂਦਾ
ਨਾ
ਹਾਂ ਨਾ ਦੱਸ ਦੇ ਬਾਈ।
ਬੱਚਾ।
ਨਾ, ਨਹੀਂ ਦੇਣੇ ਨਹੀਂ ਯਾਰ,
ਉਰੇ ਲਿਆ ਓਏ।
ਉਰੇ ਲਿਆ ਬਾਈ ਓਏ, ਆਇਆ ਨਾ ਭੱਜ।
ਨਹੀਂ ਨਹੀਂ, ਇੱਕ ਮੁੱਲ ਦੱਸ ਦੇ ਵੀ ਮੈਂ ਇਦੋਂ ਘੱਟ, ਇੱਕ ਘੱਟ ਨੂੰ ਦੇਣਾ ਹੀ ਨਹੀਂ ਇਦੋਂ ਘੱਟ।
ਐ ਕੋਈ ਨਹੀਂ ਭੱਜਣ ਦਿੰਦਾ। ਵੀਰੇ, ਲਾਸਟ ਜਗ੍ਹਾ 6500 ਤੇਰੇ ਵਾਸਤੇ।
ਬਾਈ ਨਹੀਂ ਨਹੀਂ ਯਾਰ, ਨਹੀਂ ਨਹੀਂ ਨਹੀਂ, ਨਹੀਂ, ਜਿਹੜੀ ਗੱਲ ਰਾਜੇ।
ਉਹ ਤੁਸੀਂ ਆਏ ਕਿਹੜੇ ਕੱਪੜੇ ਲਾਉਂਦੇ ਨੇ ਯਾਰ? ਐ ਨਾ ਕਰਿਆ ਕਰੋ ਯਾਰ। ਇਹ ਥੋੜਾ ਮੰਡੀ ਦੇ ਵਿੱਚ ਆਉਂਦੇ ਵੀ ਚੌਧਰੀ ਆਉਂਦਾ 500
ਉਰੇ ਆ ਓਏ।
ਓਏ ਉਧਰਲੇ ਪਾਸੇ ਚੱਲ ਉੱਥੇ।
ਹਿੱਸੇ ਤੇ ਕੱਪੜੇ ਲਾਹਣ ਦੀ ਕਰਦੇ ਅਗਲੇ ਦੀ, ਜਮਾ ਹੀ ਨਹੀਂ ਧੋਣੀ ਤੋਈ ਦੀ ਨੇ ਯਾਰ।
ਯਾਰ ਲੈ ਵੀ ਵੀਰ ਕਹਿੰਦਾ ਤੁਸੀਂ ਤਾਂ ਕੱਪੜੇ ਲਾਉਣੇ ਆ ਯਾਰ ਮੇਰੇ।
ਓਏ ਗੱਲ ਸੁਣ, ਗੱਲ ਸੁਣ, ਧੱਕਾ ਨਹੀਂ ਕਰਦੇ ਰਾਜੇ ਅਸੀਂ ਤੇਰੇ ਨਾਲ।
ਨਹੀਂ ਨਹੀਂ, ਆਪਾਂ ਧੱਕਾ ਨਹੀਂ ਕਰਦੇ ਅਗਲੇ। ਨਾ ਨਾ
ਜਾ ਗੱਲ ਸੁਣ ਲੈ, ਖੁਸ਼ ਹੋ ਕੇ ਦੇ ਦੇ 5500 ਦਾ ਬੱਕਰਾ
ਦੋਸਤੋ, ਆਹ ਜਾਨਵਰ ਆ।
ਨਾ ਨਾ, ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦਾ।
ਵਿੱਚ, ਐਵੇਂ ਨਾ ਭਰਾ ਹੈਗਾ ਸਾਡਾ ਮੰਨ ਜਾਇਆ ਕਰ। ਜਾ ਪਾਲਾ ਖੁਸ਼ ਹੋ ਕੇ ਜਾ ਦੇ ਦੇ।
ਨਹੀਂ ਨਹੀਂ ਨਹੀਂ,
ਵੱਢਣ ਹੱਤੇ ਲੈਣਾ।
ਓਏ ਰੱਖਣ ਵਾਲਾ ਬੰਦਾ ਪਾਲ, ਵੱਢਣ ਵਾਲਾ ਨਹੀਂ, ਰੱਖਣ ਵਾਲਾ ਇਹਦਾ।
ਕੋਈ ਗੱਲ ਨਹੀਂ, ਮੈਂ ਵੱਢਣ ਵਾਲੇ ਨੂੰ ਦਿੰਦਾ ਹੀ ਨਹੀਂ, ਵੱਢਣ ਵਾਲੇ ਮੈਂ ਦਿੰਦਾ ਹੀ ਨਹੀਂ।
ਜਾ ਪਾਲਾ ਖੁਸ਼ ਹੋ ਹੋ ਗਿਆ, ਜਾ
ਮੈਨੂੰ ਪੁੱਠਾ ਲੈ ਜਾਣਾ ਮਨਜ਼ੂਰ ਹੈ, ਵੱਢਣ ਵਾਲੇ ਨਹੀਂ ਦਿੰਦਾ ਮੈਂ। ਠੀਕ ਆ ਯਾਰ। ਨਾ ਨਾ, ਕੋਈ ਗੱਲ ਨਹੀਂ, ਲਓ ਲਓ, ਨਹੀਂ
ਲੈ ਵੀ ਤੁਸੀਂ ਦੇਖ ਸਕਦੇ ਹੋ,
ਪਾਲਾ ਯਾਰ,
ਨਾ ਨਾ,
ਸੌਦਾ ਬਸ ਕੰਮ ਦਾ ਕੰਡੇ ਤੇ
ਚੌਧਰੀ ਲੈ ਲਾ ਯਾਰ।
ਉਹ ਨਹੀਂ ਬਾਈ ਯਾਰ, ਨਾ ਨਾ,
ਆ ਤੇ ਪਰ ਚੌਧਰੀ ਅੜੀ ਕਰ ਗਿਆ,
ਪਾਲਾ
ਹਾਂ, ਮੂੰਹ ਮਾਰੇ ਨਹੀਂ।
ਕਹਿੰਦਾ ਨਹੀਂ ਤੁਸੀਂ ਹਰੇਕ ਵਾਰ ਮੇਰੇ ਕੱਪੜੇ ਲਾਹੁਣੇ ਹੋ।
ਜਾਂ ਭਾਈ ਦੀ ਮਨੇ ਜਾਂ ਲਿਖਾਈ ਕਰ ਜਾ।
ਚੱਕ ਲਿਖਾਈ। ਹਾਂ
ਕਿੰਦੀ? ਨਹੀਂ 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 ਨਹੀਂ, ਉਹ ਨਹੀਂ, ਨਾ, ਨਹੀਂ ਨਹੀਂ, ਉਹ ਨਹੀਂ ਨਹੀਂ
ਹੋ ਗਈ ਯਾਰ, ਹੋ ਗਈ। ਹੋਰ ਕਿੱਥੇ ਆ ਤੇ ਕਹੀ ਜਾਂਦਾ ਤੈਨੂੰ ਕੋਦੇ ਨਹੀਂ ਮਾਣ ਯਾਰ। ਹੋਰ ਜਾਇਆ ਯਾਰ, ਵੱਡਾ ਐ ਬੋਰ ਵਾਲਾ ਡੀਸੀ ਬਣ ਜਾਂਦਾ ਏ।
ਉਹ ਫੇਰ ਲੈ ਕੇ
ਲੈ, ਨਹੀਂ, ਡੀਸੀ ਦੀ ਗੱਲ ਨਹੀਂ ਯਾਰ ਬਾਈ, ਹੈ ਨਹੀਂ ਯਾਰ ਜਮੇ ਨਹੀਂ, ਸਹੀ ਪੈਸੇ ਲਵਾ ਨਾ ਯਾਰ।
ਹੋਰ ਕੀ ਆ ਫਿਰ, ਬੰਦੇ ਦੀ ਕਦਰ ਨਹੀਂ ਕਰਦਾ।
ਨਹੀਂ ਨਾ ਨਾ, ਹੈ ਨਹੀਂ ਯਾਰ, ਰੇਂਜ ਤੋਂ ਬਾਹਰ ਹੈਗਾ।
ਪਾਲਾ ਯਾਰ ਹੁਣ
ਸਹੀ ਹੁੰਦਾ ਤਾਂ ਆਪਾਂ ਮਿੰਟ ਹੀ ਲਾਉਂਦੇ। ਪੁੱਛ ਲੈ ਉਹਨੂੰ, ਬਾਈ ਨੂੰ ਪੁੱਛ ਲੈ, ਆਪਾਂ ਇੰਨੀ ਦੇਰ ਤਾਂ ਲਾਉਂਦੇ ਨਹੀਂ ਹੁੰਦੇ।
ਇਹ ਫੜਾ ਦੇ ਬੱਕਰਾ ਯਾਰ।
ਦੇਖੋ ਇਹ ਬੱਕਰੇ
ਭਾਈ ਯਾਰ, ਹੱਕ ਤਾਂ ਤੇਰਾ ਹੁਣ ਵੇਚਣ ਦਾ, ਤੂੰ ਦੱਸ
ਹੁਣ ਹੱਕ ਬੰਦੇ ਆ
ਨੇ, ਤੁਸੀਂ ਦੇਖ ਸਕਦੇ
ਦੇ ਦੇ ਹੁਣ।
ਉਹ ਨਹੀਂ ਯਾਰ,
ਬਣਾ ਬਾਬਾ।
ਹੋ ਕਿੰਨਾ
ਇੰਨਾ ਫਰਕ ਥੋੜਾ ਹੁੰਦਾ ਯਾਰ।
ਹੋਰ ਭਈਆ ਮੋੜ ਦਾ ਮੋੜ ਦੇ, ਹੋਰ ਪੱਕੀ।
ਜੱਗੀ ਓ ਉਰੇ ਆ ਬਾਈ,
ਹਾਂ, ਉਰੇ ਆ ਭਰਾਵਾ, ਉਰੇ ਆ ਜਾ, ਉਰੇ ਆ ਜਾ,
ਠੀਕ ਹੈ, ਇੱਕ ਬੱਕਰੇ ਤੇ ਦੇਖ ਲਓ, ਇਸ
ਅਜੇ ਆਏ ਨਾ ਭੱਜ।
ਉਰੇ ਤਾਂ ਆ ਜਾ,
ਬੱਕਰੇ ਤੇ ਕਿੰਨੇ ਬੰਦੇ ਇਕੱਠੇ ਹੋਏ ਆ। ਤੁਸੀਂ ਬੱਕਰਾ ਦੇਖੋ ਬਾਈ,
ਉਰੇ ਆ ਜਾ।
ਉਰੇ ਆ ਉਰੇ।
ਫਾਜ਼ਿਲਕਾ ਤੋਂ ਭਰਾ ਲੈ ਕੇ ਆਏ ਸੀ। ਵੈਸੇ ਤਾਂ ਕੰਨਾਂ ਕੁੰਨਾਂ ਦੀ ਕੁਆਲਿਟੀ ਤਾਂ ਤੁਸੀਂ ਦੇਖ ਹੀ ਲਈ ਆ ਹਨਾ।
ਹੋਰ ਪਾ ਦੇ 100 ਯਾਰ,
ਤੇ ਇੱਕ ਲੀਵਰ
ਉਹ ਵੀ ਮਰਿਆ
ਦੇ ਦੇ ਯਾਰ।
ਖਿੱਚਦੀ ਆ ਭਰਾ ਨੇ ਤੇ ਪਰ
ਪਿਆ ਖਾਂਵਲਾ, ਉਹਦਾ ਵੇਚਿਆ ਤਾਂ ਹੈਗਾ ਬੱਕਰਾ ਇੰਨੇ ਕੁ ਉਹਦੇ ਕੋਲੇ।
ਉਰੇ ਆ ਬਾਈ,
ਉਰੇ ਆ ਜਾ।
ਅਗਲੇ ਨੇ ਯਾਰ ਭਾਅ ਸਿਰ ਬਣਦੀ ਆ ਚੀਜ਼ ਤਾਂ ਉਹ ਵੀ ਲੈਣੀ ਆ।
ਜਾ ਲਿਆ ਫੜ ਕੇ ਉਹਨੂੰ ਯਾਰ।
ਉਹ ਕਰਤਾ ਯਾਰ, ਉਵੇਂ ਜੇ ਕਰਦਾ ਤੇ ਮੈਂ ਫੜਾਵਣਾ ਉਨੇ ਦਾ ਹੀ ਲਿਖਾਈ ਕਰਾ ਲਈ।
ਕਿੰਨੇ ਦਾ? ਕਿੰਨੇ ਦਾ? 5.5 ਤੇ ਲੈ ਜਾ ਜਾ।
ਚਲੋ ਜੀ,
ਚਲੋ ਬਾਈ, ਹੋ ਗਿਆ ਸੌਦਾ।
5.5 ਤੇ ਉਹਦੇ ਅੱਖ ਲਾ
ਇਹਨਾਂ ਨੇ ਖੂਨ ਪੀ ਲਿਆ। ਲਿਆ ਸੱਦ ਕੇ ਯਾਰ।
ਚੱਲ ਖੁਸ਼ ਆ ਬਾਈ ਹੁਣ ਤਾਂ?
ਕਿਹੜਾ ਖੁਸ਼ ਆ ਯਾਰ।
ਉਰੇ ਆ ਬਾਈ ਓਏ।
ਕੱਪੜੇ ਲਾਉਂਦੇ ਆ, ਕਹਦੇ ਕੱਪੜੇ ਲਾਉਂਦੇ ਆ।
ਹੋਰ ਕਰ ਆਇਆ ਦੇ ਕੱਪੜੇ।
ਆ ਗਿਆ ਇੱਕ ਮਿੰਟ ਆ ਪੈਸੇ। ਬਾਈ ਨੇ ਸੂਰੇ ਵਾਲਾ ਬੱਕਰਾ ਮੰਡੀ ਤੇ ਆ ਕੇ ਪੱਠ ਖਰੀਦੀ ਆ ਤੇ ਇਹਦੇ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਜੀ ਕੀ ਨਾਮ ਆਪਣਾ?
ਸੁਖਦੀਪ ਸਿੰਘ।
ਸੁਖਦੀਪ। ਤੇ ਪਿੰਡ ਕਿਹੜਾ ਬਾਈ ਜੀ?
ਵਧਾਈ ਪਿੰਡ ਹੈ ਜੀ।
ਵਧਾਈ, ਠੀਕ ਹੈ ਜੀ। ਤੇ ਇਹ ਪੱਠ ਕਿਹੜੀ ਨਸਲ ਦੀ ਹੈ ਬਾਈ?
ਇਹ ਬਾਈ ਜੀ ਪੱਠ ਆਪਣੇ ਕੋਲੇ ਘਰੇ ਬਰਬਰੀਆਂ ਬੱਕਰੀਆਂ ਰੱਖੀਆਂ, ਉਹਦਾ ਬੱਚਾ ਸੀਗਾ, ਇੱਕ ਪੱਠ ਸੀਗੀ, ਉਹ ਕੋਈ ਯਾਰ ਬੇਲੀ ਲੈ ਗਿਆ, ਉਹਦਾ ਦੁੱਧ ਪਿਆਉਣ ਵਾਸਤੇ ਲਈ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਅੱਛਾ, ਉਹ ਬੱਕਰੀ ਦਾ ਦੁੱਧ ਜ਼ਿਆਦਾ ਹੋਣਾ ਥੱਲੇ।
ਹਾਂਜੀ ਹਾਂਜੀ, ਦੁੱਧ ਜ਼ਿਆਦਾ ਚੋਣੀ ਪੈਂਦੀ ਹੈ ਬੱਕਰੀ।
ਤੇ ਕਿੰਨੇ ਦੀ ਲੈ ਲਈ ਵੀਰੇ ਇਹ?
ਇਹ ਬਾਈ ਦੀ 1200 ਜੀ ਪੈ ਗਈ।
ਵਾਹ ਜੀ ਵਾਹ, 1200 ਰੁਪਏ ਦੀ।
ਕੋਈ ਮਾੜਾ ਨਹੀਂ, ਫ੍ਰੀ ਜੀ ਲੈ ਗਿਆ ਮੁੰਡਾ।
ਫ੍ਰੀ ਵਾਲੀ ਗੱਲ ਹੀ ਆ ਬਾਈ ਆਪਣੇ ਆਪ।
ਬਹੁਤ ਵਧੀਆ ਬਾਈ। ਚਲੋ ਚੰਗਾ, ਨਾਲੇ ਇਹ ਪਲ ਜੂਗੀ,
ਹਾਂਜੀ
ਹਾਂ, ਕੋਈ ਆਉਂਦਾ 12 1300 ਦਾ।
ਇਹਨੂੰ ਮਾਂ ਮਿਲ ਜੂਗੀ ਤੇ ਉਹਨੂੰ ਧੀ ਮਿਲ ਜੂਗੀ।
ਹਾਂ, ਸਹੀ ਗੱਲ ਹੈ ਜੀ।
ਲਓ ਜੀ, ਬਹੁਤ ਬਹੁਤ ਧੰਨਵਾਦ। ਲਿਖਾਈ ਕਰਾ ਲਈ ਬਾਈ?
ਹਾਂਜੀ ਹਾਂਜੀ, ਕਰਾ ਲਈ ਕਰਾ ਲਈ।
ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ। 1200 ਦੀ, 1200, 1200 ਦੀ, 1200 ਦੀ।
1200 ਦੀ।
ਦਾ ਕਹਿੰਦਾ ਬਾਈ ਹਾਂ ਜਾਂ ਲੱਗਿਆ ਤੈਨੂੰ ਪੁੱਛਿਆ ਗੱਲ। ਓਏ ਹੱਥ ਦਾ ਕਰ ਲੈ ਹੁਣ।
ਆ ਬੱਕਰੇ ਦਾ ਸੌਦਾ ਇਹਦਾ ਕੀ ਮੰਗਿਆ ਸੀ ਬਾਈ?
ਬਸ ਨਹੀਂ ਕਰਨਾ, ਨਹੀਂ ਕਰਨਾ। ਆ ਲੈ 4500 ਖਰਾ ਪਰ ਰੱਖ ਲਈ ਤੇ ਲਿਖਾਈ ਬਾਈ ਕਰਾ ਦੂ। ਜਾਂ ਪਾਲਾ ਖੁਸ਼ ਹੋ ਗਿਆ ਬੱਚਾ ਯਾਰ।
ਮੰਗਦੇ ਕੀ ਸੀ? ਮੰਗ 6000 ਮੰਗਿਆ, ਲੱਗਿਆ ਕਿੰਨਾ ਬਾਈ?
4500 ਲੱਗ ਗਿਆ ਯਾਰ।
ਅੱਛਾ, ਤੇ ਅੱਜ 4500 ਲਾਉਂਦੇ ਆ।
ਹਾਂਜੀ।
ਕਿੰਨੇ ਚਿਰ ਦਾ ਬਾਈ?
ਆ ਲੈ ਯਾਰ, ਹੁਣ ਸਾਡੀ ਵੀ ਰੱਖਣੀ ਪਊਗੀ। ਨਹੀਂ ਨਹੀਂ ਕਰੀ ਜਾਂਦਾ ਉਹਨਾਂ ਬੰਦੇ ਨੇ, ਬਾਈਆਂ ਨੂੰ ਵੀ ਚੱਲ ਵਾਧਾ ਕਰੇ। ਕੀ ਆ ਬਾਈ ਯਾਰ?
ਉਹ ਕੰਨਾਂ ਦੀ ਕੁਆਲਿਟੀ ਹੈ ਨਹੀਂ ਇੰਨੀ, ਦੇ ਦੇ।
ਹਾਂ,
ਉਹ ਮੈਂ ਕਿਹਾ ਕੰਨਾਂ ਦੀ ਏਡੀ ਕੁਆਲਿਟੀ ਹੈ ਨਹੀਂ, ਦੇ ਦੇ।
ਨਾ ਤਾਂ ਮੰਨ ਗਈ ਇਹ ਬੁੱਚਾ ਜਾਉਂਦਾ ਨਾ ਬਾਂਗਰੀ ਜਾਉਂਦਾ ਬਾਈ।
ਮੰਨ ਜਾ ਓਏ। ਉਹਦੇ ਕਰੀ।
ਹੈ
ਓਏ ਆ ਲੈ ਯਾਰ, ਇਹ ਤੋਂ ਵੱਧ ਮੈਂ ਨਹੀਂ ਕਹਿੰਦਾ ਯਾਰ। ਤੂੰ ਐ ਕਰੀ, ਜਿਆਦਾ ਬੱਕਰਾ ਵੇਚ ਕੇ ਵਿਖਾਈ, ਮੈਨੂੰ ਪਤਾ ਲੱਗ ਜੂ ਵੱਧ ਵੇਚਿਆ ਹੈਗਾ। ਠੀਕ ਆ ਕਿ ਨਹੀਂ? ਆ ਲੈ 5000 ਐ ਲਿਖਾਈ ਆਪਦੋ ਆਪਦੀ ਆ। ਜਾਂ ਪਾਲਾ ਖੁਸ਼ ਹੋ ਕੇ।
ਉਹ ਦੇ ਦੇ, ਸਹੀ ਆ।
ਦੇ ਦੇ, ਉਹ ਜਵਾਬ ਸਹੀ ਆ।
ਉਹ ਜਾਣਦੇ ਬਾਈ, ਉਹ ਰੱਖ ਲੈ, ਰੱਖ ਲੈ।
ਦੇ ਦੇ ਕੋ
ਉਹ ਸਹੀ ਆ।
ਹਾਂ,
ਖੋਲ ਖੋਲ ਯਾਰ।
ਖੋਲੋ ਬਾਈ, ਖੋਲੋ।
ਉਹ ਨਹੀਂ ਨਹੀਂ, ਐ ਕਰ, ਜੇ ਤੇਰੀ ਆਤਮਾ ਖੁਸ਼ ਹੈ, ਬੱਕਰਾ ਖੁਸ਼ ਹੋ ਕੇ
ਉਹ ਖੋਲ ਲਾ।
ਲਓ ਬਾਈ।
ਤੂੰ
ਉਹ ਬਹੁਤ ਸਹੀ ਆ।
ਉਹ ਪੈਸੇ ਗਿਣ ਬਾਈ, ਪੈਸੇ
ਕੰਨ ਨਹੀਂ ਮੰਨਣੀ ਬੱਕਰੇ ਦੇ।
ਲੈ ਵੀ ਦੋਸਤੋ, 5000 ਦਾ ਕਰਾਤਾ ਧੱਕੇ ਨਾਲ ਮੋਟੇ ਦੇ ਕੰਮ ਆਈ ਆ ਬਾਈ, ਧੱਕ ਹੀ
ਨਵੇੜੋ। ਲਓ ਜੀ,
ਜਾ ਆ ਦਿੰਦੇ ਬਾਈ।
ਪਾਈ ਜਾਂਦਾ।
ਬਹੁਤ ਵਧੀਆ ਵਿਕ ਗਿਆ ਇਹ। ਕੰਨਾਂ ਦੀ ਏਡੀ ਕੁਆਲਿਟੀ ਹੈ ਨਹੀਂ ਸੀ, ਬਰਬਰੀ ਨਸਲ ਦੇ ਵਿੱਚ ਆ।
ਪਾਣੀ ਚੱਲਦਾ ਹੀ ਚੰਗਾ। ਕੰਨਾਂ ਦੀ ਕੁਆਲਿਟੀ ਦੇਖੋ ਹਨਾ, ਫਿਰ ਵੀ ਚੰਗਾ ਕੰਨ ਤਾਂ ਜਮਾਂ ਬੁੱਚਾ।
ਉਹ ਇਹਦਾ ਚੂਰੀ ਵਾਲਾ ਹੀ ਆ ਬਾਈ।
ਹਾਂ, ਇਹ ਤਾਂ ਚਲੋ ਫਿਰ ਵੀ ਉਹਦੇ ਕਦਰਾ ਚੰਗੇ ਹੈਗੇ ਆ ਪਤੰਦਰੋ ਤੁਸੀਂ। ਵਿਚਾਰੇ ਦੇ ਮੂੰਹ ਜਿਹਾ ਸੋਹਣਾ ਇਹਦਾ ਔਖਾ ਹੋਣਾ ਹੈਗਾ।
ਠੀਕ ਆ, ਖੁਸ਼ ਆ ਹੁਣ? ਧੰਨਵਾਦ ਬਾਈ। ਕਿਹੜਾ ਪਿੰਡ ਆਪਣਾ?
ਖਾਰਾ ਹੀ ਖਾਰਾ।
ਖਾਰੇ ਤੋਂ ਆਏ ਸੀ ਬਾਈ।
ਆਪੋ ਆਪਣੀ ਬਈ, ਆਪੋ ਆਪਣੀ। ਹਾਂ, ਆਪਣਾ ਆਪਣੀ
ਆਪੋ ਉਹ ਜੇ ਡਰਨਾ ਸੀ ਖੜੇ।
ਅਸੀਂ ਮੈਂ ਖੜਾ 5000 ਦੇਊਂਗਾ ਜਿਹੜਾ
ਹਾਂ,
ਹਾਂ, ਬਸ।
ਹਾਂ ਖੜਾ ਨਹੀਂ ਦੇ।
ਇਧਰ ਨਾਲ ਹੋ ਜਾ ਤੂੰ ਵੀ ਬਾਈ। ਲਓ ਵੀ, ਆ ਬੱਕਰੀ ਦਾ ਸੌਦਾ ਹੋ ਗਿਆ ਸੂਰੇ ਵਾਲਾ ਬੱਕਰਾ ਮੰਡੀ ਤੇ। ਤੇ ਬਾਈ ਆਪਣਾ ਕਿਹੜਾ ਪਿੰਡ ਆ?
ਆਪਣਾ ਕੋਠਾ ਗੁਰੂ।
ਕੋਠਾ ਗੁਰੂ ਕਾ। ਇਹ ਲੈ ਕੇ ਆਏ ਸੀ ਬੱਕਰੀ, ਤੇ ਲਈ ਕਿਹੜੇ ਵੀਰ ਨੇ ਆ?
ਕੌਣੀ।
ਬਾਈ ਕੁਲਵੰਤ ਕੌਣੀ ਨੇ ਲਈ ਆ। ਤੇ ਬਾਈ ਕਿੰਨੇ ਦੀ ਲਈ?
15,000।
ਪੂਰੇ 15,000 ਦੀ।
ਮੰਗਿਆ ਕੀ ਸੀ ਬਾਈ?
ਲਿਖਾਈ ਆਪੋ ਬਾਈ ਮੰਗਿਆ ਸੀ।
ਬਾਈ ਮੰਗਿਆ ਸੀ।
ਲਿਆ ਦਿਓ ਪੈਸੇ ਬਾਈ। ਬਹੁਤ ਵਧੀਆ ਸੌਦਾ ਹੋ ਗਿਆ ਤੇ ਕੱਦ ਕਾਠ ਬੱਕਰੀ ਦਾ ਚੰਗਾ, ਚੰਗੀ ਕੁਆਲਿਟੀ ਹੈ ਦੋਸਤੋ, ਇਸੇ ਕਰਕੇ
ਚਿੱਟੀ ਅੱਖ ਦੀ ਬਾਈ ਜੀ ਬੱਕਰੀ ਹੈ, ਤੁਸੀਂ
ਤੇ ਚੰਗੇ ਪੈਸੇ ਬਣ ਗਈ।
ਵੇਖ ਸਕਦੇ ਹੋ ਤੁਸੀਂ ਦੋਸਤੋ, ਚਿੱਟੀ ਅੱਖ ਦੀ ਬੱਕਰੀ ਆ, ਬੀਟਲ ਬੱਕਰੀ ਆ। 22,000 ਰੁਪਈਆ ਬਾਈ ਨੇ ਮੰਗਿਆ ਸੀਗਾ ਤੇ ਜਿਹੜਾ ਸੌਦਾ ਹੋਇਆਗਾ 15,000 ਰੁਪਈਏ ਦਾ ਹੋਇਆਗਾ ਤੇ ਬਾਈ ਕੁਲਵੰਤ ਕੌਣੀ ਨੇ ਇਹ ਬੱਕਰੀ ਲਈ ਆ ਤੇ ਪੈਸੇ ਆ ਜਿਹੜੇ ਬਾਈ ਗਿਣਾ ਦਿੱਤੇ ਗਏ ਆ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲਾ ਸੌਦਾ ਫਿਰ ਇਸੇ ਤਰ੍ਹਾਂ
ਤੇ ਲਓ ਬਈ।
ਜੋੜੇ ਦਾ ਹੀ ਲਓ ਵੀ, ਆਹ ਦੋ ਬੱਕਰਿਆਂ ਦਾ ਸੌਦਾ ਹੁੰਦਾ, ਬਹੁਤ ਵਧੀਆ।
ਐ ਚੌੜ ਕਰੀ ਜਾਂਦਾ ਆਪਣੀ ਜਿਹੜੀ ਹੈ।
ਇਹਦੀ ਬਣਾ ਕੇ ਲਿਜਾਵਾਂਗੇ।
ਹਾਂ, ਬਣਾ ਦੀ। ਉਹ ਪੱਠ ਲਈ ਦੀ ਤੈਨੂੰ ਵਿੱਚ ਕੋਈ ਹੋਵੇ।
ਲਓ ਵੀ ਇੱਕ ਆ ਨਿੱਕੀ ਜਿਹੀ ਪੱਠ ਆ, ਸੂਰੇ ਵਾਲਾ ਬੱਕਰਾ ਮੰਡੀ ਤੇ ਪਹੁੰਚੀ ਆ ਤੇ 5500 ਰੁਪਿਆ ਮੰਗਿਆ ਇਹਦਾ। ਕੁਆਲਿਟੀ ਚੰਗੀ ਆ। ਤੇ ਆਪਣੀ ਆ ਜੀ ਇਹ?
ਆਪਣੀ ਹੈ ਜੀ।
ਤੇ ਕਿਹੜਾ ਪਿੰਡ ਆ ਜੀ ਆਪਣਾ?
ਸੂਰੇ ਵਾਲਾ ਜੀ।
ਸੂਰੇ ਵਾਲਾ। ਕਿੰਨੇ ਚਿਰ ਦੀ ਹੈ ਜੀ ਇਹ?
ਇਹਦਾ 10-12 ਦਿਨਾਂ ਦੀ ਹੈ।
10-12 ਦਿਨਾਂ ਦੀ ਹੈ ਤੇ 5500 ਰੁਪਿਆ ਦਾ ਮੁੱਲ ਮੰਗਿਆ।
ਬਾਈ ਜੀ, ਬੈਕ ਸਾਈਡ ਬੋਰਡ ਤੇ ਲੰਗਰ ਚੱਲ ਰਿਹਾ, ਸਾਰੇ ਭਰਾ ਲੰਗਰ ਛਕ ਲਓ, ਕੋਈ ਲੰਗਰ ਛਕਣ ਨੂੰ ਨਾ ਰਹਿ ਜਾਇਓ।
ਹਾਂਜੀ।
ਦੱਸਿਆ ਮੈਂ, ਤੁਸੀਂ ਦੱਸਣਾ।
ਉਹਨੇ ਤਾਂ ਮੰਗ ਲਿਆ 5500, ਲਾਉਣਾ ਤੁਸੀਂ ਆ। ਦੁੱਧ ਪਿਆਉਣਾ ਪਊਗਾ ਬੂਬੀ ਨਾਲ।
ਬੱਕਰੀਆਂ ਹੈਗੀਆਂ
ਬਾ ਫੇਰ ਸਹੀ ਆ, ਫੇਰ ਚੰਗਾ ਦਿਆ ਕਰੀ।
ਜਵਾਕ ਵੀ ਹੋ ਜਾਂਦਾ, ਮੰਗ ਲੈਂਦਾ ਕਿ ਨਹੀਂ ਯਾਰ? ਇਹਦੀ ਉਹ ਜਵਾਕ ਨੂੰ ਮੰਗਦੇ ਮੈਂ
ਇਹਦਾ ਮਗਰ ਮਗਰ ਭੱਜੀ ਫਿਰੂਗੀ ਤੇਰੇ।
10 ਦਿਨਾਂ ਦੀ ਸਾਰੀ।
10-12 ਦਿਨਾਂ ਦੀ ਆ।
ਕੋਈ ਨਹੀਂ, ਬਣਾ ਲੈ, ਛੱਡ ਦੇ।
ਕਿੰਨੇ ਲਾ ਦੇ ਬਾਈ ਯਾਰ?
ਕੁਛ ਨਹੀਂ ਲਾਇਆ ਬਾਈ ਨੇ।
ਕਿੰਨੇ ਛੱਡੂਗਾ ਬਾਈ?
ਆ ਖੜਾ ਬਾਪੂ, ਸੌਦਾ ਬਾਈ ਚੱਲੀ ਜਾਂਦਾ ਕਿ
ਨਹੀਂ?
ਕੋਈ ਨਹੀਂ ਬਾਈ, ਲੈ ਲੈ।
ਆ ਬੋਲ ਵੀ।
ਕਿੰਨੇ ਛੱਡੂਗਾ ਪਤਾ ਹੀ ਲੱਗੇ ਫਿਰ ਲੱਗ।
5000 ਦੀ ਦੇਵਾਂਗੇ ਜੇ ਤੂੰ।
5000 ਦੀਆਂ ਦੇ ਦੇਵਾਂਗੇ ਬਈ। ਲਾਓ ਤੁਸੀਂ ਵੀ 500 ਲਾਓ ਭਾਵੇਂ, ਇਹ ਤਾਂ ਕੋਈ ਗੁੱਸਾ ਨਹੀਂ, ਮੰਡੀ ਆ।
ਲਾ ਦੇ, ਜਿੰਨਾ ਕੁ ਤੈਨੂੰ ਲੱਗਦੇ ਆ।
ਤੁਸੀਂ ਅੰਦਾਜ਼ੇ ਨਾਲ ਲਾ ਦਿਓ ਆ, ਮਾਸੀ ਭਾਣਜੀ ਇਕੱਠੀ ਕਰ ਦਿਓ।
ਉਹ ਤਾਂ ਪਤਾ ਨਹੀਂ ਕੀ ਬਾਨਾ ਇਹਨਾਂ ਨੇ।
ਦੁੱਧ ਚੰਗਾ ਦਿਆ ਕਰੋ ਜੀ ਇਹਨੂੰ।
ਉਹ ਚੰਗੀ ਹੋ ਕੋਈ ਹੱਟ।
ਹਾਂ।
ਤੇਰੇ ਚ ਕਿੱਧਰ, ਤੇਰੇ ਕਿੱਧਰ ਬੁਰੀ ਹੋਣੀ ਆ?
ਇਹ ਮੇਰੇ ਖਿਆਲ
ਮੋੜ ਕੇ ਲੈ ਗਿਆ ਸੀਗਾ।
ਤੇ ਮੁੜ ਕੇ ਖੀਰ ਨੂੰ 16 ਦੀ ਫੜਾਈ।
16 ਦੀ ਵੇਚੀ ਆ।
ਆਪਣਾ ਰੇਟ ਪੱਕੇ ਹੁੰਦੇ, ਉਹ ਨਹੀਂ ਗੱਲ।
ਫੜ ਤਾਂ ਲਾ, ਫੜ ਤਾਂ ਲਾ ਯਾਰ, ਮੋੜ ਦੀ ਯਾਰ, ਨਹੀਂ ਲਵਾ।
ਮੋੜ ਦੀ ਜਾਂ ਰਹਿ ਕਿਹੜਾ ਪੱਕੀ ਹੋ ਜਾਣੀ।
9000 ਰੁਪਏ ਦੀ।
ਜਾਂ ਮੈਂ ਕਾ ਕੀ ਬੋਲਿਆ ਮੈਂ ਜਾਂ ਹੋ ਗਈ ਜਾ।
ਉਹ ਸਹੀ ਆ, ਉਹ ਸਹੀ ਆ। ਭਾਈ ਨੇ 13 ਕਿਹਾ ਯਾਰ, 9000 ਰੁਪਏ ਲਾ ਦੇ, ਇਹਨੇ 8 ਲਾਇਆ ਸੀ, ਮੈਂ 1000 ਉਹਦਾ ਆ।
ਮੈਂ ਕੱਲ ਬੱਚਿਆਂ ਵਾਲੀਆਂ ਦੋ ਵਾਲੀਆਂ ਮੈਂ 7-7000 ਨੂੰ ਲਿਆ।
ਸਹੀ।
ਅਗਲੀ ਚੀਜ਼ ਆ, ਨਾ ਦੇਵੇ ਵੀ ਆਪਾਂ ਨੂੰ।
14 ਮੰਗਿਆ ਮੈਂ, 13 ਅਖੀਰ ਆ।
ਉਹ ਤੇਰਾ
ਭਾਈ ਯਾਰ, ਭਲਾ 14 15 ਮੰਗ ਲਾ ਤੂੰ ਯਾਰ।
ਸੌਦਾ।
ਸਹੀ ਲਾ ਦੇ ਤੈਨੂੰ ਪੈਸੇ।
ਕੋਈ ਗੱਲ ਨਹੀਂ, ਉਦਾਂ ਜੱਜੇ ਦਾ ਦੇਣਾ ਦਾ ਭਰਾ, ਪੈਸੇ ਫੜ ਤੇ ਬੱਕਰੀ ਫੜਾ।
ਫੜਾ ਤਾਂ ਜਾ, ਸਹੀ ਗੱਲ ਆ।
ਗਲਤ ਨਹੀਂ ਲਾਇਆ।
ਗਲਤ ਨਹੀਂ ਪੈਸੇ ਲਾਏ।
ਮੈਂ 85
ਨਹੀਂ ਲਾਉਂਦਾ ਨਹੀਂ ਬੰਦਾ ਬਾਲਾ ਪਛਤਾਏਗਾ ਬਾਅਦ 'ਚ।
8500 ਤੋਂ ਵੱਧ ਨਹੀਂ ਲੈਣੀ।
ਲੈ।
ਉਹਨੇ 9 ਦੀ ਕਰਤੀ 85, ਮੈਂ ਤਾਂ 8 ਲਾਇਆ ਸੀ, ਮੈਂ ਚੱਲ 85
ਮੌਤ ਨਹੀਂ ਮਿਲਦੀ
ਹਾਂ ਤੇਰੀ ਮਰਜ਼ੀ ਆ ਨਾ ਵੀ ਦੇਖ ਲੈ।
ਲਿਖਾਈ ਅਸੀਂ ਕਰਾ ਦਾਂਗੇ, ਲੈ 100 ਹੋਰ ਵਧਾ ਦੇਣਾ।
ਜਾ ਹੋ ਗਈ ਆ ਲਿਖਾਈ ਤੇ।
ਫੜ ਲੈ, ਜਾ ਲੈ ਆ ਯਾਰ, ਕਰਾ ਕਰਾ ਫਿਰ।
ਉਹ ਦੇ ਦੇ ਬਾਈ ਯਾਰ, ਨਾ ਬਾਹਲੀ ਜ਼ਿੱਦ ਕਰ ਯਾਰ।
ਸਾਂਝਾ ਬੰਦਾ, ਇਹਨੂੰ ਮੈਂ ਸਿਖਾਇਆ ਤਾਂ ਨਹੀਂ ਜਾਂ ਤੈਨੂੰ ਸਿਖਾਇਆ, ਇਹਨੇ ਮਕਾਤੀ ਘਾਟਾ ਵਾਧਾ ਉਹਦੇ ਕਰਮਾਂ ਦਾ ਫੰਡਰ।
ਮੈਂ ਕਿਹੜਾ ਉੱਤੋਂ ਕੋਈ ਲੈਣਾ ਜਾਂ ਤੇਰੇ ਤੋਂ ਕੁਝ ਲੈਣਾ? ਮੈਂ ਤਾਂ ਸਹੀ ਤੈਨੂੰ ਪੈਸੇ ਲਾ ਦੇ। ਮੈਂ ਪੁੱਛ ਲਾ ਬਾਈ ਨੂੰ, 7 ਲਾਇਆ ਸੀ, ਪੁੱਛ ਲਾ ਕੋਲੇ ਖੜਾ ਤੇਰੇ ਤਾਂ ਫਿਰ ਵੀ 9 ਆ। ਉਹ ਨਹੀਂ ਨਹੀਂ, 9 ਦੀ ਹੁਣ ਫਿਰ ਵੀ ਤੈਨੂੰ ਵਧਾ ਕੇ ਦਿੱਤੇ ਆ।
ਫੇਰ ਵੀ 2000 ਵਧਾਤਾ।
ਦੇ ਦੇ। ਹੋਰ ਤੂੰ ਕੀ ਚਾਹੁੰਦਾ? ਤੂੰ ਦੱਸ ਦੇ, ਤੂੰ ਮੈਨੂੰ ਦੱਸ ਦੇ, ਚੱਲ ਮੈਨੂੰ ਦੱਸ ਦੇ। ਮੈਂ ਕਿਹੜਾ ਉਹਦੀ ਸੁਣਦਾ, ਤੇਰੀ ਸੁਣਦਾ। ਬੋਲ। 13 ਦੀ ਨਹੀਂ ਵਿਕਣੀ ਬਈ ਬੱਕਰੀ।
8 ਲਾਇਆ ਸੀ ਉਹਨੇ 85 ਕਰਤਾ, ਫਿਰ 9 ਕਰਤਾ ਹੁਣ।
ਹੁਣ ਬਾਈ ਕੀ ਕਹਿੰਦਾ, ਉਹ ਕੀ ਕਹਿੰਦਾ?
ਉਹ 13 ਦੇ ਅੜਿਆ।
ਦੱਸ ਦੇ ਹੁਣ।
ਮਾਰ ਲਓ ਛਾਲ ਫਿਰ ਮਾੜੀ ਜੀ ਉਹਨੂੰ।
ਛਾਲ ਮਾਰਨ ਵਾਲੀ ਬਾਈ, ਮੁੜ ਕੇ ਅਸੀਂ ਲੱਤ ਟੁੱਟ ਜੂਗੀ ਸਾਡੀ।
ਇਹ ਕਿੱਧਰ ਜਾਊ ਛਾਲ ਮਾਰ ਕੇ ਭੈਣੀ ਇਹਦਾ?
ਛਾਲ ਮਾਰਾਂਗੇ ਇੱਥੇ ਤਾਂ ਪਾਣੀ ਵੀ ਨਹੀਂ ਭੈਣ ਚ, ਪਾਣੀ 'ਚ ਹੀ ਹੋ ਜੂ।
ਡਾਕਟਰ ਬਹੁਤ ਇੱਥੇ, ਪਾਣੀ ਹੈ ਤਾਂ ਸੂਰੇ ਵਾਲੇ ਚ।
ਵੇੜਦਾ ਹੀ ਨਹੀਂ 13 ਦੇ ਯਾਰ, ਕੀ ਕਰੀਏ?
ਜਾਇਜ਼ ਕਰ ਲੈ ਯਾਰ।
ਅਗਲੇ ਨੇ ਵੇਚਣੀ ਆ, ਅਗਲੇ ਨੇ ਵੇਚਣੀ, ਕਹਿਣ ਨੂੰ 12 ਦੀ ਕਹਿੰਦਾ ਵੇਚੂ ਕਿਤੇ।
ਉਹ ਲਿਖਾਈ ਤੇ ਦੇਣੀ ਆ ਹੁਣ 9500 ਤੇ ਦੇਣੀ ਆ ਨਾ।
ਨਹੀਂ ਨਹੀਂ,
ਲੈ ਬੜਾ ਚੱਲ ਹੋਰ ਲੈਣੇ ਚਲੋ।
ਚੱਲ।